ਪਿੱਛੇ ਵੀ ਸਾਰੇ ਕੋਲ ਆ ਗਿਆ। ਅਹ ਤਾਂ ਅਸੀ ਕਾਲ ਜੀ ਅਹ ਇਹ ਬੜੀ ਦੇਰ ਤੋਂ ਕਿਹਾ ਜਾਂਦਾ ਕਿ ਪਟਾਲੇ ਨੂੰ ਹਾੜਾਂ ਦੀ ਮਾਰ ਹੈ ਤੇ ਬੜੇ ਪੁਰਾਣੇ ਸਮੇਂ ਤੋਂ ਮਤਲਬ ਇੱਥੇ ਨਾ ਪੀਰੀਆਡਿਕਲੀ ਹਾੜ ਆਂਦੇ ਰਹਿੰਦੇ ਆ ਜਿਹੜੇ ਇੱਕ ਤਾਂ ਪਿੱਛੇ 2023 ਚ ਆਏ ਸੀ ਇਸ ਤੋਂ ਪਹਿਲਾਂ ਜਿਹੜੇ 93 94 ਚ ਆਏ ਸੀਗੇ ਇਹਦੇ ਵਿੱਚ ਛੋਟੇ-ਮੋਟੇ ਹੋਰ ਵੀ ਮੈਂ ਹਾੜ ਦੇਖ ਚੁੱਕਿਆ ਔਰ ਆਂਦਿਆ ਲਗਾਤਾਰ ਤੇ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਇਹਦੀ ਪੂਰੀ ਸੈਂਟੀਫਿਕ ਸਟੱਡੀ ਕਰਕੇ ਮੈਨੂੰ ਲੱਗਿਆ ਵੀ ਇਹ ਮਤਲਬ ਜਿਹੜੇ ਪਟਿਆਲੇ ਨੂੰ ਹੜਾਂ ਨੇ ਮਾਰਿਆ ਇਹ ਸਾਡੀ ਕਿਸਮਤ ਮਾੜੀ ਨਹੀਂ ਹੈ ਨਾ ਕੋਈ ਇਹ ਕੋਈ ਕਰੋਪੀ ਹੈ ਇਹ ਉਹਨਾਂ ਦੀ ਮਾਰਾ ਜਿਹੜੇ ਜਦੋਂ ਜਦੋਂ ਨਦੀ ਮਤਲਬ ਚੜ ਜਾਂਦੀ ਹੈ ਤੇ ਨੱਥ ਚੂੜਾ ਦੇਣ ਵਾਲੇ ਉਹਨਾਂ ਦੀ ਮਾਰ ਹੈ ਤਾਂ ਗਵਰਨਮੈਂਟ ਦੀਆਂ ਜਿਹੜੀਆਂ ਗਲਤ ਪਾਲਿਸਿਜ਼ ਆ ਉਹਦੀ ਮਾਰ ਹੈ ਔਰ ਇਹ ਜਿਹੜੀ ਪਟਿਆਲਾ ਕੀ ਰਾਹ ਹੈ ਇਹ ਚੰਡੀਗੜ੍ਹ ਤੋਂ ਚੱਲਦੀ ਆ ਮੁਹਾਲੀ ਫਤਿਹਗੜ੍ਹ ਸਾਹਿਬ ਫਿਰ ਇਹ ਪਟਿਆਲੇ ਚ ਆਂਦੀ ਆ ਜਿਹੜੀ ਕਿ ਗੁਰਦੁਆਰਾ ਆਕੜ ਸਾਹਿਬ ਤੋਂ ਉਧਰੋਂ ਆਪਣੇ ਇੰਟਰ ਕਰਦੀ ਆ ਪਰੇ ਦੀਆਂ ਬਹੁਤ ਸਾਰੀਆਂ ਟ੍ਰਿਬਿਊਟਰੀਆਂ ਜਿਹੜੀਆਂ ਛੋਟ-ਛੋਟੀਆਂ ਇਹਦੇ ਵਿੱਚ ਪਾਣੀ ਪੰਦੀ ਆ ਗਈਆਂ ਤੇ ਉਹਦੀ ਸਾਰੀ ਸੈਨੀਟਿਕ ਮੈਨੇਜਮੈਂਟ ਕਰਾਂਗੇ ਜੀ ਇੱਕ ਤਾਂ ਚੰਡੀਗੜ੍ਹ ਤੋਂ ਲੈ ਕੇ ਪਟਿਆਲੇ ਦਾ ਕਾਨ ਤੱਕ ਇਹਦੇ ਤੇ ਘੱਟੋ-ਘੱਟ 1000 ਖੂਹ ਬਣਾਵਾਂਗੇ ਜਿਹੜੇ 15x30 ਫੁੱਟ ਦੇ ਹੋਣਗੇ ਜਿਹੜੇ ਜਿਨ੍ਹਾਂ ਦੇ ਵਿੱਚ ਜਿਹੜੀ ਇੱਟਾਂ ਦੀ ਜਾਲੀ ਬਣੇਗੀ ਔਰ ਉਹ 1.5-1.5 2-2 ਲੱਖ 5-5 ਲੱਖ ਲੀਟਰ ਪਾਣੀ ਪੀਣਗੇ ਔਰ ਦੂਜਾ ਇਹਦਾ ਮੇਨ ਇਸ਼ੂ ਸੀਗਾ ਜੀ ਜਿਹੜਾ ਐਸੋਡੇ ਅਸੀਂ ਖੜੇ ਹਾਂ ਡੀਅਰ ਪਾਰਕ ਉਹਦੇ ਨਾਲ ਜਿਹੜੀ ਲੱਗਦੀ ਹੈ ਇੱਥੇ ਆ ਕੇ ਬਹੁਤ ਇਹਦਾ ਜਿਹੜਾ ਹੈ ਪਿੱਛੋਂ ਜਿੰਨਾ ਪਾਣੀ ਆਂਦਾ ਇਹਦੀ ਕੈਪੈਸਿਟੀ ਤੀਜਾ ਚੌਥਾ ਹਿੱਸਾ ਰਜਿੰਦੀ ਉਹਨੂੰ ਡਾਫ ਕਹਿੰਦੇ ਆ ਜੀ ਇੱਥੇ ਡਾਫ ਲੱਗ ਜਾਂਦੀ ਹੈ ਰੋਕ ਲੱਗ ਜਾਂਦੀ ਹੈ ਤੇ ਉਹਦੇ ਨਾਲ ਜਿਹੜਾ ਹੈਗਾ ਜਿੰਨੀਆਂ ਵੀ ਤੁਹਾਡੀਆਂ ਕਲੋਨੀਆਂ ਆਉਂਦੀਆਂ ਚਾਹੇ ਉਹ ਆਰਬਨ ਸਟੇਟ ਹੈ ਜੀ ਫਰੈਂਚ ਕਲੋਨੀਆ ਗੋਬਿੰਦਨਗਰ ਹੈ ਅੱਗੇ ਆ ਕੇ ਜਿਹੜਾ ਤੁਹਾਡਾ ਮਤਲਬ ਜਿੰਨੀਆਂ ਵੀ ਸ਼ਹਿਰ ਵਾਲੇ ਪਾਸੇ ਜਿੰਨੀਆਂ ਕਲੋਨੀਆਂ ਪੈਂਦੀਆਂ ਤੇਜਪਾ ਕਲੋਨੀ ਸਾਰੀਆਂ ਜਿੰਨੀਆਂ ਵੀ ਪੈਂਦੀਆਂ ਉਹ ਸਾਰੀਆਂ ਡੁੱਬ ਜਾਣੀਆਂ ਇਹਦੇ ਚੜੀਆਂ ਨਦੀ ਦੇ ਉਪਰਲੇ ਪਾਸੇ ਪੈਂਦੀਆਂ ਤੇ ਕਈ ਵਾਰੀ ਤਾਂ ਜਿਹੜਾ ਇੱਕ ਵਾਰ ਸੀਗਾ 93 94 ਵਾਲਿਆਂ ਦੇ ਵਿੱਚ ਤਾਂ ਪੂਰਾ ਸ਼ ਤ੍ਰਿਪੜੀ ਵਾਲਾ ਏਰੀਆ ਗੁਰਨਾਨਕ ਨਗਰ ਸਾਰਾ ਤੇ ਇਹਦੀ ਕੈਪੈਸਿਟੀ ਅਸੀਂ ਉਨੇ ਕਰਦੇ ਆ ਜਿੰਨੀ ਇੰਡਰਲੈਕਟ ਤੇ ਆ ਜਿੰਨੀ ਦੌਲਤਪੁਰ ਹੜ ਤੇ ਹੋਏਗੀ ਉਨੇ ਇੱਥੇ ਹੋਏਗੀ ਤਾਂ ਕਿ ਪਾਣੀ ਅੱਗੇ ਲੰਘ ਜਾ ਘੱਗਰ ਵਹਤ ਜਾਣਾ ਹੈ ਇਸ ਤੋਂ ਸવાય ਸਾਡੀ ਕੋਸ਼ਿਸ਼ ਆ ਕਿ ਅਸੀਂ ਪਾਣੀ ਨੂੰ ਹਾਰਵੈਸਟ ਕਰਾਂਗੇ ਸਾਰੇ ਪੁਆਇੰਟ ਤੇ ਹਾਰਵੈਸਟ ਕਰਾਂਗੇ ਤੇ ਮੈਂ ਪਟਿਆਲੇ ਦੇ ਜਿਹੜੇ ਬਸਨੀਕਾ ਉਹਨਾਂ ਨੂੰ ਮੈਂ ਯਕੀਨ ਦਿਵਾਉਣਾ ਕਿ ਪਟਿਆਲੇ ਨੂੰ ਨਾ ਤਾਂ ਹੜਾਂ ਦੀ ਮਾਰ ਪਵੇਗੀ ਤੇ ਨਾ ਉਹਨਾਂ ਲੀਡਰਾਂ ਦੀ ਮਾਰ ਪੈਗੀ ਜਿਨ੍ਹਾਂ ਨੇ ਸਾਨੂੰ ਇਹ ਕੁਦਰਤ ਦਾ ਸ਼ਰਾਪ ਸਾਨੂੰ ਦੱਸਦੇ ਰਿਹਾ ਅੱਜ ਤੱਕ ਇਹ ਕੁਦਰਤ ਦਾ ਸ਼ਰਾਪ ਨਹੀਂ ਉਹਨਾਂ ਲੀਡਰਾਂ ਦਾ ਉਹਨਾਂ ਦੀ ਲੀਡਰਸ਼ਿਪ ਦਾ ਸ਼ਰਾਪ ਸੀਗਾ ਜਿਹੜੇ ਅੱਜ ਤੱਕ ਸਾਨੂੰ ਗੁਮਰਾਹ ਕਰਦੇ ਰਿਹਾ ਸੋਨੇ ਦੇ ਨੱਥ ਚੋੜੇ ਦੇ ਕੇ ਤੇ ਅਸੀਂ ਇਹਦਾ ਇੱਕ ਵਿਗਿਆਨਕ ਹੱਲ ਕਰਾਂਗੇ ਔਰ ਪੱਕਾ ਹੱਲ ਕਰਾਂਗੇ ਪਟਾਲੇ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਹੜਾਂ ਦੀ ਪ੍ਰੋਬਲਮ ਨਹੀਂ ਆਊਗੀ ਪਰ ਜਿਹੜਾ ਉਹਨਾਂ ਦੇ ਆਉਣ ਵਾਸਤੇ ਅਸੀਂ ਕਰੋੜਾਂ ਲੀਟਰ ਜਿਹੜਾ ਪਾਣੀ ਹੈ ਉਹ ਜ਼ਮੀਨ ਦੇ niche ਜਮਾ ਕਰਾ ਦਾਂਗੇ ਜਿਵੇਂ ਆਪਾਂ ਆਪਣੇ ਬੱਚਿਆਂ ਦੀ ਬੈਂਕ ਵਿੱਚ ਐਫਡੀ ਕਰਾਣੇ ਅਸੀਂ ਪਾਣੀ ਦੀ ਐਫਡੀ ਕਰਾ ਕੇ ਜਾਏਗੀ ਭਗਵੰ ਜਿਹੜੀ ਉਹਨਾਂ ਦੀ ਮਤਲਬ ਇੱਕ ਸੈਂਟਿਫਿਕ ਅਪਰੋਚ ਆ ਉਹਦਾ ਰਿਜ਼ਲਟ ਹੈ ਕਿ ਅਸੀਂ ਜਿਹੜਾ ਹੈਗਾ ਇਹ ਕੰਮ ਸਾਰਾ ਕਰ ਪਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਉਣਾ ਪਟਿਆਲੇ ਵਾਲਿਆਂ ਨੂੰ ਕਿ ਪਟਿਆਲੇ ਦੇ ਵਿੱਚ ਜਿਹੜੇ ਹੜ ਆਣੇ ਆ ਬੰਦ ਬਹੁਤ ਬਹੁਤ ਧੰਨਵਾਦ